ਪੰਜ ਮਿੰਟ ਹੈਗੇ ਆ। ਅਹ ਭੈਣ ਗੁਰਦੀਸ਼ ਕੌਰ ਜੀ, ਕੁਝ ਕਵਿਤਾ ਵੂਮਨ ਇੰਪਾਵਰਮੈਂਟ ਤੇ ਪਲੀਜ਼ ਸ਼ੇਅਰ ਕਰੋ ਜੀ।
ਜੀ, ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇਹ ਛੋਟੀਆਂ ਛੋਟੀਆਂ ਦੋ ਤਿੰਨ ਕਵਿਤਾਵਾਂ ਲਿਖੀਆਂ ਸੀ ਜੀ ਮੈਂ। ਇੱਕ ਡੇਢ ਕੁ ਮਿੰਟ ਦੀ ਕਵਿਤਾ ਹੈ ਤੇ ਇੱਕ ਚਾਰ ਪੰਜ ਮਿੰਟ ਦੀ ਹੈ। ਸਿੱਖ ਸੀ ਜੀ।
ਠੀਕ ਹੈ ਜੀ, ਗੱਲ।
ਜੀ, ਇਹ ਇੱਕ ਲਿਖੀ ਸੀ ਵੂਮੈਨ ਡੇ ਤੇ, ਅਬਲਾ ਨਾ ਸਮਝ ਬੈਠੀ, ਮਰਦ ਪ੍ਰਧਾਨ ਸਮਾਜ ਲਈ ਇਹ ਲਿਖੀ ਸੀਗੀ ਉਹਨਾਂ ਨੂੰ ਕਿ ਮੈਂ ਤਾਂ ਪਿਤਾ ਦਸ਼ਮੇਸ਼ ਦੀ ਹਾਂ ਬੱਚੀ, ਮੈਂ ਤਾਂ ਪਿਤਾ ਦਸ਼ਮੇਸ਼ ਦੀ ਹਾਂ ਬੱਚੀ, ਮੈਨੂੰ ਮੋਮ ਦੀ ਗੁੱਡੀ ਨਾ ਜਾਣ ਬੀਬਾ। ਮੈਂ ਤਾਂ ਪਿਤਾ ਦਸ਼ਮੇਸ਼ ਦੀ ਹਾਂ ਬੱਚੀ, ਮੈਨੂੰ ਮੋਮ ਦੀ ਗੁੱਡੀ ਨਾ ਜਾਣ ਬੀਬਾ, ਮੈਨੂੰ ਭੁੱਲ ਕੇ ਅਬਲਾ ਨਾ ਸਮਝ ਬੈਠੀ, ਮੈਨੂੰ ਭੁੱਲ ਕੇ ਅਬਲਾ ਨਾ ਸਮਝ ਬੈਠੀ, ਮੇਰੀ ਸ਼ਕਤੀ ਤੋਂ ਤੂੰ ਅਣਜਾਣ ਬੀਬਾ, ਮੇਰੀ ਸ਼ਕਤੀ ਤੋਂ ਤੂੰ ਅਣਜਾਣ।
ਹਰਜੋਤ, ਉਹ ਤਾਂ ਇੱਕ ਨੰਬਰ ਲਿਖੀ ਮੇਰਾ, ਨਾਲ ਦੱਸੀ ਇਹ ਕਿਹਦਾ ਨੰਬਰ ਆ, ਕਿੱਦਾਂ ਆਹ ਲਿਖਿਆ, ਕੀ ਨਾਂ ਆ।
ਮਾਈਕ ਔਨ ਆ
ਇੱਕ ਮਿੰਟ, ਸੌਰੀ, ਹਾਂਜੀ।
ਜੀ। ਕਦੇ ਮਾਂ ਗੁਜਰੀ ਕਦੇ ਬਣੀ ਭਾਨੀ, ਕਦੇ ਮਾਂ ਗੁਜਰੀ ਕਦੇ ਬਣੀ ਭਾਨੀ, ਮਾਈ ਭਾਗੋ ਦਾ ਬਣੀ ਕਿਰਦਾਰ ਹਾਂ ਮੈਂ। ਕਦੇ ਸ਼ਰਨ ਕੌਰ ਬਣ ਢੋਲ ਲਾਸ਼ਾਂ, ਇਤਿਹਾਸ ਤੋਂ ਸਾਰੇ ਤੁਸੀਂ ਜਾਣੂ ਹੋ। ਕਦੇ ਸ਼ਰਨ ਕੌਰ ਬਣ ਢੋਲ ਲਾਸ਼ਾਂ, ਸ਼ਹੀਦ ਸਿੰਘਾਂ ਦਾ ਕਰਦੀ ਸੰਸਕਾਰ ਹਾਂ ਮੈਂ, ਸ਼ਹੀਦ ਸਿੰਘਾਂ ਦਾ ਕਰਦੀ ਸੰਸਕਾਰ ਹਾਂ ਮੈਂ। ਮੇਰਾ ਮਨ ਨੀਵਾਂ ਐ ਪਰ ਮੱਤ ਉੱਚੀ, ਮੇਰਾ ਮਨ ਨੀਵਾਂ ਐ ਪਰ ਮੱਤ ਉੱਚੀ, ਕਿਹੜੀ ਮੈਂ ਪੜ੍ਹਾਈ ਨਹੀਂ ਪੜ੍ਹ ਸਕਦੀ। ਮੇਰਾ ਮਨ ਨੀਵਾਂ ਐ ਪਰ ਮੱਤ ਉੱਚੀ, ਕਿਹੜੀ ਮੈਂ ਪੜ੍ਹਾਈ ਨਹੀਂ ਪੜ੍ਹ ਸਕਦੀ। ਲੋੜ ਪਏ ਤਾਂ ਮੋਢੇ ਨਾਲ ਜੋੜ ਮੋਢਾ, ਮੈਂ ਤਾਂ ਜੰਗ ਮੈਦਾਨੇ ਵੀ ਖੜ ਸਕਦੀ, ਮੈਂ ਤਾਂ ਜੰਗ ਮੈਦਾਨੇ ਵੀ ਖੜ ਸਕਦੀ। ਰਹੀ ਯੁੱਗਾਂ ਤੋਂ ਮਮਤਾ ਦੀ ਮੂਰਤ ਹਾਂ ਮੈਂ, ਰਹੀ ਯੁੱਗਾਂ ਤੋਂ ਮਮਤਾ ਦੀ ਮੂਰਤ ਹਾਂ ਮੈਂ, ਜਿਹੜੀ ਘਰ ਸੰਸਾਰ ਵਸਾ ਸਕਦੀ। ਲੋੜ ਪਏ ਤਾਂ ਸਿੱਖੀ ਤੋਂ ਵਾਰ ਮਮਤਾ, ਲੋੜ ਪਏ ਤਾਂ ਸਿੱਖੀ ਤੋਂ ਵਾਰ ਮਮਤਾ, ਟੋਟੇ ਜਿਗਰ ਦੇ ਟੋਟੇ ਕਰਵਾ ਸਕਦੀ, ਟੋਟੇ ਜਿਗਰ ਦੇ ਟੋਟੇ ਕਰਵਾ ਸਕਦੀ। ਕੀ ਕਰੇਂਗਾ ਮਹਿਲਾਂ ਚੁਬਾਰਿਆਂ ਨੂੰ, ਕੀ ਕਰੇਂਗਾ ਮਹਿਲਾਂ ਚੁਬਾਰਿਆਂ ਨੂੰ, ਮੇਰੇ ਬਾਝੋਂ ਇਹ ਘਰ ਮਕਾਨ ਰਹਿਣਾ। ਆਦਮੀ ਮਕਾਨ ਬਣਾਉਂਦਾ ਤੇ ਉਹਨੂੰ ਔਰਤ ਘਰ ਬਣਾਉਂਦੀ ਆ। ਕੀ ਕਰੇਂਗਾ ਮਹਿਲਾਂ ਚੁਬਾਰਿਆਂ ਨੂੰ, ਮੇਰੇ ਬਾਝੋਂ ਇਹ ਘਰ ਮਕਾਨ ਰਹਿਣੇ। ਕੱਲਾ ਨਹੀਂ ਤੂੰ ਦੁਨੀਆ ਵਸਾ ਸਕਦਾ, ਮੇਰੀ ਹੋਂਦ ਦੇ ਨਾਲ ਜਹਾਨ ਰਹਿਣਾ, ਮੇਰੀ ਹੋਂਦ ਦੇ ਨਾਲ ਜਹਾਨ ਰਹਿਣਾ। ਸਾਂਭ ਰੱਖਿਆ ਘਰ ਪਰਿਵਾਰ ਤੇਰਾ, ਸਾਂਭ ਰੱਖਿਆ ਘਰ ਪਰਿਵਾਰ ਤੇਰਾ, ਤੇਰੀ ਸ਼ਕਤੀ ਤੇ ਤੇਰਾ ਪਿਆਰ ਹਾਂ ਮੈਂ, ਮੇਰੇ ਕਾਰਨ ਉਡਾਰੀਆਂ ਲਾਈ ਜਾਵੇਂ। ਜਿਵੇਂ ਕਹਿੰਦੇ ਕਿ ਹਰ ਮਰਦ ਦੀ ਕਾਮਯਾਬੀ ਪਿੱਛੇ ਔਰਤ ਦਾ ਹੱਥ ਹੁੰਦਾ। ਮੇਰੇ ਕਾਰਨ ਉਡਾਰੀਆਂ ਲਾਈ ਜਾਵੇਂ, ਤੇਰੇ ਘਰ ਦਾ ਬਣੀ ਸ਼ਿੰਗਾਰ ਹਾਂ ਮੈਂ। ਮੈਂ ਤਾਂ ਜਨਮਦਾਤੀ ਰਾਜੇ ਰਾਣਿਆਂ ਦੀ, ਮੈਂ ਤਾਂ ਜਨਮਦਾਤੀ ਰਾਜੇ ਰਾਣਿਆਂ ਦੀ, ਬਾਬੇ ਨਾਨਕ ਨੇ ਮੈਨੂੰ ਖਿਤਾਬ ਦਿੱਤਾ।
ਮੈਂ ਤਾਂ ਜਨਮਦਾਤੀ ਰਾਜੇ ਰਾਣਿਆਂ ਦੀ, ਬਾਬੇ ਨਾਨਕ ਨੇ ਮੈਨੂੰ ਖਿਤਾਬ ਦਿੱਤਾ, ਤੂੰ ਤਾਂ ਪੈਰ ਦੀ ਜੁੱਤੀ ਹੀ ਸਮਝ ਛੱਡਿਆ, ਮੈਨੂੰ ਪੈਰਾਂ 'ਚ ਰੋਲ ਜਨਾਬ ਦਿੱਤਾ, ਮੈਨੂੰ ਪੈਰਾਂ 'ਚ ਰੋਲ ਜਨਾਬ ਦਿੱਤਾ। ਲਾਸਟ ਦੋ ਲਾਈਨਾਂ ਜੀ। ਭਾਵੇਂ ਸਬਰ ਸੰਤੋਖ ਦੀ ਦੀਸ਼ ਮੂਰਤ, ਭਾਵੇਂ ਸਬਰ ਸੰਤੋਖ ਦੀ ਦੀਸ਼ ਮੂਰਤ, ਲੇਕਿਨ ਫੁੱਲ ਹੀ ਨਹੀਂ ਫੌਲਾਦ ਹਾਂ ਮੈਂ। ਭਾਵੇਂ ਸਬਰ ਸੰਤੋਖ ਦੀ ਦੀਸ਼ ਮੂਰਤ, ਲੇਕਿਨ ਫੁੱਲ ਹੀ ਨਹੀਂ ਫੌਲਾਦ ਹਾਂ ਮੈਂ। ਲਿਖਿਆ ਪਿੱਠ ਤੇ ਗਿਆ ਇਤਿਹਾਸ ਮੇਰਾ, ਲਿਖਿਆ ਪਿੱਠ ਤੇ ਗਿਆ ਇਤਿਹਾਸ ਮੇਰਾ, ਸਾਹਿਬ ਕੌਰ ਦੀ ਨੇਕ ਔਲਾਦ ਹਾਂ ਮੈਂ, ਸਾਹਿਬ ਕੌਰ ਦੀ ਨੇਕ ਔਲਾਦ ਹਾਂ ਮੈਂ। ਧੰਨਵਾਦ ਜੀ। ਇਹ ਤਾਂ ਸੀ ਇੱਕ ਛੋਟੀ ਜਿਹੀ
ਜੀ, ਬਹੁਤ ਵਧੀਆ ਜੀ। ਹਾਂਜੀ, ਦੂਸਰੀ ਵੀ ਸੁਣਾ ਦਿਓ।
ਇੱਕ ਸਿਦਕੀ ਸਿੱਖ ਬੀਬੀਆਂ ਤੇ ਲਿਖੀ ਸੀ। ਇਹਦੇ ਵਿੱਚ ਸਿੱਖ ਇਤਿਹਾਸ ਚੋਂ ਅਹ ਕੁਛ ਬੀਬੀਆਂ ਨੂੰ ਆਪਣੀ ਕਵਿਤਾ ਚ ਪਰੋਣ ਦੀ ਕੋਸ਼ਿਸ਼ ਕੀਤੀ ਆ। ਸਿੱਖ ਇਤਿਹਾਸ 'ਚ ਵੈਸੇ ਬਹੁਤ ਬੀਬੀਆਂ ਹੋਈਆਂ ਸਿੱਧਕੀ ਸਿੱਖ ਬੀਬੀਆਂ, ਜਿਨ੍ਹਾਂ ਨੂੰ ਇੱਕ ਕਵਿਤਾ 'ਚ ਪਰੋਣਾ ਸੰਭਵ ਨਹੀਂ, ਪਰ ਫਿਰ ਮੈਂ ਕੋਸ਼ਿਸ਼ ਕੀਤੀ ਆ ਕਿ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੱਕ ਜਿਹੜੀਆਂ ਮੇਨ ਸ਼ਖਸੀਅਤਾਂ ਹੈ ਸਾਡੀਆਂ, ਜਿਨ੍ਹਾਂ ਨੂੰ ਅਸੀਂ ਰੋਲ ਮਾਡਲ ਬਣਾ ਸਕਦੇ ਹਾਂ, ਉਹਨਾਂ ਨੂੰ ਕਵਿਤਾ 'ਚ ਪਰੋਇਆ ਜਾਵੇ। ਇਤਿਹਾਸ ਦੇ ਉਹਨਾਂ ਪੰਨਿਆਂ ਦੀ ਮੈਂ ਗਾਥਾ ਕਿੰਜ ਸੁਣਾਵਾਂ, ਇਤਿਹਾਸ ਦੇ ਉਹਨਾਂ ਪੰਨਿਆਂ ਦੀ ਮੈਂ ਗਾਥਾ ਕਿੰਜ ਸੁਣਾਵਾਂ, ਸਿੱਖੀ ਸਿਦਕ ਨਿਭਾਉਣ ਵਾਲੀਆਂ ਪੂਜਣ ਯੋਗ ਉਹ ਮਾਵਾਂ, ਸਿੱਖੀ ਸਿਦਕ ਨਿਭਾਉਣ ਵਾਲੀਆਂ ਪੂਜਣ ਯੋਗ ਉਹ ਮਾਵਾਂ। ਧੰਨ ਧੰਨ ਤ੍ਰਿਪਤਾ ਮਾਤਾ ਜਿਸ ਨੇ ਰੱਬੀ ਨੂਰ ਨੂੰ ਜਾਇਆ, ਧੰਨ ਤ੍ਰਿਪਤਾ ਮਾਤਾ ਜਿਸ ਨੇ ਰੱਬੀ ਨੂਰ ਨੂੰ ਜਾਇਆ, ਨੀਂਹ ਸਿੱਖੀ ਦੀ ਰੱਖ ਕੇ ਜਿਸ ਨੇ ਜੱਗ ਸਾਰਾ ਰੁਸ਼ਨਾਇਆ, ਜੱਗ ਸਾਰਾ ਰੁਸ਼ਨਾਇਆ। ਧੰਨ ਸੁਲੱਖਣੀ ਜਿਸ ਲਏ ਸਨ ਗੁਰੂ ਨਾਨਕ ਨਾਲ ਫੇਰੇ। ਉਸ ਵੇਲੇ ਅਜੇ ਲਾਵਾਂ ਦਾ ਪਾਠ ਨਹੀਂ ਸੀ ਆਇਆ, ਗੁਰੂ ਨਾਨਕ ਸਾਹਿਬ ਦੇ ਫੇਰੇ ਹੋਏ ਸੀ, ਪਰ ਇਤਿਹਾਸ ਦੇ ਵਿੱਚ ਆਂਦਾ ਕਿ ਗੁਰੂ ਨਾਨਕ ਸਾਹਿਬ ਨੇ ਅਗਨੀ ਦੇ ਦੁਆਲੇ ਫੇਰੇ ਨਹੀਂ ਸੀ ਲਏ। ਉਹਨਾਂ ਨੇ ਮੂਲ ਮੰਤਰ ਇੱਕ ਕਾਗਜ਼ ਤੇ ਲਿਖ ਕੇ ਤੇ ਇੱਕ ਉੱਚੇ ਸੀ ਉਹਨਾਂ ਨੇ ਪੱਥਰ ਜਾਂ ਪੱਟੜਾ ਕੁਛ ਰਖਾ ਲਿਆ ਸੀ, ਉਹਦੇ ਉੱਤੇ ਰੱਖ ਕੇ ਉਹਦੇ ਦੁਆਲੇ ਉਹਨਾਂ ਨੇ ਫੇਰੇ ਲਏ ਸੀ ਜੀ। ਧੰਨ ਸੁਲੱਖਣੀ ਜਿਸ ਲਏ ਸਨ ਗੁਰੂ ਨਾਨਕ ਨਾਲ ਫੇਰੇ, ਤੇਈ ਸਾਲ ਜੁਦਾਈ ਕੱਟੀ ਰੱਖੇ ਤਕੜੇ ਜੇਰੇ, ਤੇਈ ਸਾਲ ਜੁਦਾਈ ਕੱਟੀ ਕੱਟੀ ਤਕੜੇ ਜੇਰੇ। ਤੇਈ ਸਾਲ ਕਿਸੇ ਔਰਤ ਦਾ ਆਪਣੇ ਮਰਦ ਤੋਂ ਬਿਨਾਂ ਰਹਿਣਾ ਕਿੰਨਾ, ਦੇਖੋ ਤੁਸੀਂ ਕਿਸ ਤਰ੍ਹਾਂ ਦਾ ਜੇਰਾ ਹੋਊਗਾ ਮਾਤਾ ਸੁਲੱਖਣੀ ਦਾ। ਉਹਨਾਂ ਦੀ ਕੁਰਬਾਨੀ ਵੀ ਕੋਈ ਘੱਟ ਨਹੀਂ। ਭੈਣ ਨਾਨਕੀ ਵਰਗੀ ਭੈਣ ਤਾਂ ਨਾ ਦੁਨੀਆ ਤੇ ਕੋਈ ਹੋਈ, ਭੈਣ ਨਾਨਕੀ ਵਰਗੀ ਭੈਣ ਨਾ ਦੁਨੀਆ ਤੇ ਕੋਈ ਹੋਈ, ਰੱਬੀ ਨੂਰ ਪਛਾਣਨ ਵਾਲੀ ਗੁਰਮਤ ਵਿੱਚ ਪਰੋਈ, ਰੱਬੀ ਨੂਰ ਪਛਾਣਨ ਵਾਲੀ ਗੁਰਮਤ ਵਿੱਚ ਪਰੋਈ। ਮਾਤਾ ਖੀਵੀ, ਮਾਤਾ ਖੀਵੀ ਖਡੂਰ ਸਾਹਿਬ ਚ ਲੰਗਰ ਪਈ ਚਲਾਵੇ, ਮਾਤਾ ਖੀਵੀ ਖਡੂਰ ਸਾਹਿਬ ਚ ਲੰਗਰ ਪਈ ਚਲਾਵੇ, ਥੱਕੇ ਹਾਰੇ ਭੁੱਖੇ ਲੋਕਾਂ ਖੀਰਾਂ ਨਾਲ ਰਜਾਵੇ, ਥੱਕੇ ਹਾਰੇ ਭੁੱਖੇ ਲੋਕਾਂ ਖੀਰਾਂ ਨਾਲ ਰਜਾਵੇ। ਗੁਰਗੱਦੀ ਨਾ ਜੱਦੀ ਪੁਸ਼ਤੀ, ਗੁਰਗੱਦੀ ਨਾ ਜੱਦੀ ਪੁਸ਼ਤੀ ਪੁੱਤਰਾਂ ਤਾਈਂ ਸਮਝਾਵੇ, ਆਪਣੇ ਪੁੱਤਰਾਂ ਦੀ ਗਲਤੀ ਨੂੰ ਭੁੱਲਾਂ ਕਹਿ ਬਖਸ਼ਾਵੇ, ਆਪਣੇ ਪੁੱਤਰਾਂ ਦੀ ਗਲਤੀ ਨੂੰ ਭੁੱਲਾਂ ਕਹਿ ਬਖਸ਼ਾਵੇ। ਬੀਬੀ ਭਾਨੀ, ਬੀਬੀ ਭਾਨੀ ਗੁਰ ਪੁੱਤਰੀ ਗੁਰ ਪਤਨੀ ਗੁਰ ਜਨਨੀ। ਆਪ ਸਾਰੇ ਜਾਣਦੇ ਹੋ ਕਿ ਤੀਜੇ ਪਾਤਸ਼ਾਹ ਜੀ ਦੀ ਸਪੁੱਤਰੀ ਤੇ ਚੌਥੇ ਪਾਤਸ਼ਾਹ ਜੀ ਦੇ ਮਹਿਲ ਤੇ ਪੰਜਵੇਂ ਪਾਤਸ਼ਾਹ ਦੇ ਮਾਤਾ ਜੀ। ਬੀਬੀ ਭਾਨੀ ਗੁਰ ਪੁੱਤਰੀ ਗੁਰ ਪਤਨੀ ਗੁਰ ਜਾਣੀ, ਆਪਣਾ ਖੂਨ ਵਹਾ ਸਿੱਖੀ ਜਿਸ ਗੁਰੂ ਦੀ ਰੱਖਿਆ ਕਰਨੀ, ਆਪਣਾ ਖੂਨ ਵਹਾ ਸਿੱਖੀ ਜਿਸ ਗੁਰੂ ਦੀ ਰੱਖਿਆ ਕਰਨੀ। ਭਾਨੀ ਜੀ ਦੇ ਲਾਲ ਵੀ ਸਿੱਖਿਆ ਭਾਣੇ ਦੇ ਵਿੱਚ ਰਹਿਣਾ, ਭਾਨੀ ਜੀ ਦੇ ਲਾਲ ਵੀ ਸਿੱਖਿਆ ਭਾਣੇ ਦੇ ਵਿੱਚ ਰਹਿਣਾ, ਪਾਠ ਸੁਖਮਨੀ ਕਰਦੇ ਤੱਤੀਆਂ ਤਵੀਆਂ ਉੱਤੇ ਬਹਿਣਾ, ਪਾਠ ਸੁਖਮਨੀ ਕਰਦੇ ਤੱਤੀਆਂ ਤਵੀਆਂ ਉੱਤੇ ਬਹਿਣਾ। ਮਾਤਾ ਗੁਜਰੀ, ਮਾਤਾ ਗੁਜਰੀ ਵਰਗੀ ਮਾਤਾ ਨਾ ਹੋਣੀ ਨਾ ਹੋਈ, ਮਾਤਾ ਗੁਜਰੀ ਵਰਗੀ ਮਾਤਾ ਨਾ ਹੋਣੀ ਨਾ ਹੋਈ, ਪਤੀ ਵਾਰਿਆ ਪੋਤੇ ਵਾਰੇ ਸ਼ੁਕਰਾਨਾ ਅਰਜੋਈ, ਪਤੀ ਵਾਰਿਆ ਪੋਤੇ ਵਾਰੇ ਸ਼ੁਕਰਾਨਾ ਅਰਜੋਈ। ਫਿਰ ਵੀ ਸ਼ੁਕਰ ਕਰਤਾ ਸੀ ਉਹਨਾਂ ਨੇ। ਸਿੱਖੀ ਮਹਿਲ ਨੂੰ ਪੱਕਾ ਕੀਤਾ ਦੁੱਖੜੇ ਸਿਰ ਤੇ ਸਹਿ ਕੇ, ਸਿੱਖੀ ਮਹਿਲ ਨੂੰ ਪੱਕਾ ਕੀਤਾ ਦੁੱਖੜੇ ਸਿਰ ਤੇ ਸਹਿ ਕੇ, ਟਿੱਕੇ ਜੰਜੂ ਉਸ ਬਚਾ ਲਏ ਆਪੂ ਵਿਧਵਾ ਰਹਿ ਕੇ, ਟਿੱਕੇ ਜੰਜੂ ਉਸ ਬਚਾ ਲਏ ਆਪੂ ਵਿਧਵਾ ਰਹਿ ਕੇ। ਮਾਤਾ ਜੀਤੋ ਮਾਤਾ ਸੁੰਦਰੀ ਧੰਨ ਸਾਹਿਬ ਕੌਰ ਮਾਮਾ, ਮਾਤਾ ਜੀਤੋ ਮਾਤਾ ਸੁੰਦਰੀ ਧੰਨ ਸਾਹਿਬ ਕੌਰ ਮਾਮਾ, ਪੰਥ ਖਾਲਸੇ ਨੂੰ ਦਿੱਤੀਆਂ ਨੇ ਠੰਡੀਆਂ ਮਿੱਠੀਆਂ ਛਾਵਾਂ, ਠੰਡੀਆਂ ਮਿੱਠੀਆਂ ਛਾਵਾਂ। ਸਤਿਕਾਰਤ ਬੀਬੀ ਸ਼ਰਨ ਕੌਰ ਦਾ ਨਾਮ ਅਮਰ ਹੈ ਹੋਇਆ। ਆਪ ਸਾਰੇ ਜਾਣਦੇ ਹੋ ਇਤਿਹਾਸ ਤੋਂ ਕਿ ਚਮਕੌਰ ਗੜੀ ਦੇ ਸਾਰੇ ਸ਼ਹੀਦਾਂ ਦਾ, ਸਾਹਿਬਜ਼ਾਦਿਆਂ ਦਾ ਕੱਲੀ ਬੀਬੀ ਨੇ ਅੱਧੀ ਰਾਤ ਨੂੰ ਸੰਸਕਾਰ ਕੀਤਾ ਸੀ। ਸਤਿਕਾਰਤ ਬੀਬੀ ਸ਼ਰਨ ਕੌਰ ਦਾ ਨਾਮ ਅਮਰ ਹੈ ਹੋਇਆ, ਚਮਕੌਰ ਗੜੀ ਸ਼ਹੀਦਾਂ ਦੇ ਸੰਸਕਾਰ ਦਾ ਕੰਮ ਜਿਸ ਛੋਇਆ, ਸੰਸਕਾਰ ਦਾ ਕੰਮ ਜਿਸ ਛੋਇਆ। ਮਾਈ ਭਾਗੋ, ਮਾਈ ਭਾਗੋ ਚਾਲੀ ਸਿੰਘਾਂ ਦੀ ਸੁੱਤੀ ਅਣਖ ਜਗਾਈ, ਮਾਈ ਭਾਗੋ ਚਾਲੀ ਸਿੰਘਾਂ ਦੀ ਸੁੱਤੀ ਅਣਖ ਜਗਾਈ, ਜੰਗ ਮੈਦਾਨੇ ਨਿੱਤਰ ਉਸਨੇ ਵੈਰੀ ਨੂੰ ਭਾਜਣ ਭਾਜੜ ਪਾਈ, ਜੰਗ ਮੈਦਾਨੇ ਨਿੱਤਰ ਉਸਨੇ ਵੈਰੀ ਨੂੰ ਭਾਜੜ ਪਾਈ। ਖਿਦਰਾਣੇ ਦੀ ਢਾਬ ਦੇ ਉੱਤੇ ਜੰਗ ਹੋਈ ਸੀ ਭਾਰੀ, ਖਿਦਰਾਣੇ ਦੀ ਢਾਬ ਦੇ ਉੱਤੇ ਜੰਗ ਹੋਈ ਸੀ ਭਾਰੀ, ਚਾਲੀ ਸਿੰਘ ਸ਼ਹੀਦੀਆਂ ਪਾ ਗਏ, ਫੌਜ ਸੀ ਕਈ ਹਜ਼ਾਰੀ, ਫੌਜ ਸੀ ਕਈ ਹਜ਼ਾਰੀ। ਮੀਰ ਮੰਨੂ ਦੇ ਜ਼ੁਲਮ ਦੀਆਂ ਮੈਂ ਬਾਤਾਂ ਤਾਂ ਕਿੰਜ ਪਾਵਾਂ, ਮੀਰ ਮੰਨੂ ਦੇ ਜ਼ੁਲਮ ਦੀਆਂ ਮੈਂ ਬਾਤਾਂ ਤਾਂ ਕਿੰਜ ਪਾਵਾਂ, ਕਲਮ ਮੇਰੀ ਨੂੰ ਕੰਬਣੀ ਛਿੜਦੀ, ਕਲਮ ਮੇਰੀ ਨੂੰ ਕੰਬਣੀ ਛਿੜਦੀ, ਧੰਨ ਜਿਗਰੇ ਉਹ ਮਾਵਾਂ। ਕਲਮ ਮੇਰੀ ਨੂੰ ਕੰਬਣੀ ਛਿੜਦੀ, ਧੰਨ ਜਿਗਰੇ ਉਹ ਮਾਵਾਂ। ਸਵਾ ਸਵਾ ਮਣ ਪੀਸਣੇ ਪੀਸੇ, ਸਵਾ ਸਵਾ ਮਣ ਪੀਸਣੇ ਪੀਸੇ, ਖੰਨੀ ਰੋਟੀ ਖਾਏ, ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾਏ, ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾਏ। ਜੈਤੋ ਦੀ ਬਹਾਦਰ ਮਾਂ ਬਲਵੀਰ ਕੌਰ ਹੈ ਹੋਈ। ਜੈਤੋ ਦੇ ਮੋਰਚੇ ਵੇਲੇ ਇਸ ਬੀਬੀ ਨੇ ਆਪਣਾ ਬੱਚਾ ਚੱਕਿਆ ਹੋਇਆ ਸੀ ਗੋਦੀ, ਜਦੋਂ ਉਹਨੂੰ ਗੋਲੀ ਲੱਗ ਗਈ ਤਾਂ ਉਹਨੂੰ ਸ਼ਹੀਦ ਸਿੰਘਾਂ 'ਚ ਲਟਾ ਦਿੱਤਾ ਤੇ ਆਪ ਮੋਰਚੇ ਨਾਲ ਅੱਗੇ ਵੱਧ ਗਈ। ਜੈਤੋ ਦੀ ਬਹਾਦਰ ਮਾਂ ਬਲਵੀਰ ਕੌਰ ਹੈ ਹੋਈ, ਮਮਤਾ ਜਿਸ ਸਿੱਖੀ ਤੋਂ ਵਾਰੀ ਸਿਦਕ ਨਾ ਛੱਡਿਆ ਕੋਈ। ਮਮਤਾ ਜਿਸ ਸਿੱਖੀ ਤੋਂ ਵਾਰੀ ਸਿਦਕ ਨਾ ਛੱਡਿਆ ਕੋਈ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਗੱਲ ਕਰੀਏ, ਸਦਾ ਕੌਰ ਬਹਾਦਰ ਔਰਤ ਸਿੱਖ ਇਤਿਹਾਸ 'ਚ ਹੋਈ। ਸਦਾ ਕੌਰ ਬਹਾਦਰ ਔਰਤ ਸਿੱਖ ਇਤਿਹਾਸ 'ਚ ਹੋਈ, ਇੱਕ ਦਲੇਰ ਨਿਡਰ ਪ੍ਰਬੰਧਕ, ਇੱਕ ਦਲੇਰ ਨਿਡਰ ਪ੍ਰਬੰਧਕ ਸਿੱਖੀ ਵਿੱਚ ਪਰੋਈ, ਇੱਕ ਦਲੇਰ ਨਿਡਰ ਪ੍ਰਬੰਧਕ ਸਿੱਖੀ ਵਿੱਚ ਪਰੋਈ। ਮਹਾਰਾਜਾ ਰਣਜੀਤ ਸਿੰਘ ਨੂੰ ਰਾਜਾ ਜਿਸ ਬਣਾਇਆ, ਮਹਾਰਾਜਾ ਰਣਜੀਤ ਸਿੰਘ ਨੂੰ ਰਾਜਾ ਜਿਸ ਬਣਾਇਆ, ਧੀ ਦਾ ਰਿਸ਼ਤਾ ਕਰ ਮਿਸਲਾਂ ਦਾ ਕਲਾ ਕਲੇਸ਼ ਮਟਾਇਆ, ਧੀ ਦਾ ਰਿਸ਼ਤਾ ਕਰ ਮਿਸਲਾਂ ਦਾ ਕਲਾ ਕਲੇਸ਼ ਮਟਾਇਆ। ਮਹਾਰਾਣੀ ਜਿੰਦ ਕੌਰ, ਮਹਾਰਾਣੀ ਜਿੰਦ ਕੌਰ ਵਿੱਚ ਮਰਦਾਂ ਜਿਹੀ ਦਲੇਰੀ। ਅਸੀਂ ਮਹਾਰਾਣੀ ਜਿੰਦ ਕੌਰ ਦਾ ਇਤਿਹਾਸ ਚੰਗੀ ਤਰ੍ਹਾਂ ਨਹੀਂ ਪ੍ਰਚਾਰ ਸਕੇ। ਮਹਾਰਾਣੀ ਜਿੰਦ ਕੌਰ ਵਿੱਚ ਮਰਦਾਂ ਜਿਹੀ ਦਲੇਰੀ, ਭੈ ਖਾਂਦੇ ਅੰਗਰੇਜ਼ ਸੀ, ਭੈ ਖਾਂਦੇ ਅੰਗਰੇਜ਼ ਸੀ, ਭਾਵੇਂ ਕੀਤੀ ਕੈਦ ਬਥੇਰੀ, ਭੈ ਖਾਂਦੇ ਅੰਗਰੇਜ਼ ਸੀ, ਭਾਵੇਂ ਕੀਤੀ ਕੈਦ ਬਥੇਰੀ। ਮਹਾਰਾਜਾ ਦਲੀਪ ਸਿੰਘ ਨੂੰ ਸਿੱਖੀ ਵਿੱਚ ਰਲਾਇਆ। ਅੰਗਰੇਜ਼ਾਂ ਦਾ ਸਾਰਾ ਜ਼ੋਰ ਲੱਗ ਗਿਆ ਉਹਨੂੰ ਈਸਾਈ ਬਣਾਉਣ ਤੇ, ਤੇ ਮਾਂ ਦੇ ਇੱਕ ਬੋਲ ਨੇ ਉਹਨੂੰ ਸਿੱਖੀ 'ਚ ਰਲਾ ਦਿੱਤਾ। ਮਹਾਰਾਜਾ ਦਲੀਪ ਸਿੰਘ ਨੂੰ ਸਿੱਖੀ ਵਿੱਚ ਰਲਾਇਆ, ਅੰਗਰੇਜ਼ਾਂ ਦੀ ਮਿਹਨਤ ਨੂੰ ਸੀ ਮਿੱਟੀ ਵਿੱਚ ਮਿਲਾਇਆ, ਅੰਗਰੇਜ਼ਾਂ ਦੀ ਮਿਹਨਤ ਨੂੰ ਸੀ ਮਿੱਟੀ ਵਿੱਚ ਮਿਲਾਇਆ। ਨਮਕ ਹਰਾਮੀ ਸਿੱਖ ਨਾ ਹੁੰਦੇ ਨਾ ਕਰਦੇ ਗੱਦਾਰੀ, ਨਮਕ ਹਰਾਮੀ ਸਿੱਖ ਨਾ ਹੁੰਦੇ ਨਾ ਕਰਦੇ ਗੱਦਾਰੀ, ਸਿੱਖੀ ਰਾਜ ਖਤਮ ਨਾ ਹੁੰਦਾ, ਸਿੱਖੀ ਰਾਜ ਖਤਮ ਨਾ ਹੁੰਦਾ, ਨਾ ਪੈਂਦੀ ਲਾਚਾਰੀ, ਸਿੱਖੀ ਰਾਜ ਖਤਮ ਨਾ ਹੁੰਦਾ, ਨਾ ਪੈਂਦੀ ਲਾਚਾਰੀ। ਲਾਸਟ ਲਾਈਨਾਂ ਜੀ ਕਵਿਤਾ ਦੀਆਂ। ਸਿੱਦਕੀ ਸਿੱਖ ਬੀਬੀਆਂ ਦੀ ਅਜੇ ਖਤਮ ਨਾ ਹੋਈ ਕਹਾਣੀ। ਹੁਣ ਸਾਡੇ ਭੈਣ ਜੀ ਵਰਗੀਆਂ ਦਲੇਰ ਔਰਤਾਂ ਜਿਹੜੀਆਂ, ਸਿੱਦਕੀ ਸਿੱਖ ਬੀਬੀਆਂ ਦੀ ਅਜੇ ਖਤਮ ਨਾ ਹੋਈ ਕਹਾਣੀ, ਦੀਸ਼ ਹੋਰ ਇਤਿਹਾਸ ਸਿਰਜਣਾ, ਦੀਸ਼ ਹੋਰ ਇਤਿਹਾਸ ਸਿਰਜਣਾ, ਬਣ ਮਰਦਾਂ ਦੇ ਹਾਣੀ, ਦੀਸ਼ ਹੋਰ ਇਤਿਹਾਸ ਸਿਰਜਣਾ, ਬਣ ਮਰਦਾਂ ਦੇ ਹਾਣੀ, ਬਣ ਮਰਦਾਂ ਦੇ ਹਾਣੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਚੁੱਕਾਂ ਦੀ ਖਿਮਾ।
ਵਾਹ ਕਮਾਲ, ਬਹੁਤ ਵਧੀਆ ਜੀ, ਬਹੁਤ ਵਧੀਆ। ਤੁਹਾਡਾ ਬਹੁਤ ਬਹੁਤ ਧੰਨਵਾਦ, a lot of thanks ਬਹੁਤ ਸਾਰਿਆਂ ਵੱਲੋਂ। ਸੋ ਮੈਂ ਐਂਡ ਵਿੱਚ।